ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ। ਉਸ ਨੂੰ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਬਸ ਆਪਣੇ ਮਨ ਦੀਆਂ ਅੱਖਾਂ ਖੋਲ੍ਹ ਕੇ ਉਸ ਨੂੰ ਦੇਖਣਾ ਪਏਗਾ। ਤੁਹਾਡੇ ਅੰਦਰ ਨੇਮਤਾਂ ਦਾ ਬਹੁਤ ਵੱਡਾ ਭੰਡਾਰ ਹੈ, ਜਿਸ ਨਾਲ ਤੁਸੀਂ ਸੁਖੀ, ਸੰਪੰਨ ਅਤੇ ਆਨੰਦਮਈ ਜ਼ਿੰਦਗੀ ਜਿਉਣ ਲਈ ਜ਼ਰੂਰੀ ਹਰ ਚੀਜ਼ ਪ੍ਰਾਪਤ ਕਰ ਸਕਦੇ ਹੋ। ਕਈ ਲੋਕ ਆਪਣੇ ਗਿਆਨ ਨੂੰ ਇਸ ਲਈ ਨਹੀਂ ਪਛਾਣ ਸਕਦੇ ਕਿਉਂਕਿ ਉਹਨਾਂ ਨੂੰ ਆਪਣੇ ਅੰਦਰ ਮੌਜੂਦ ਅਸੀਮਤ ਗਿਆਨ ਅਤੇ ਬੇਪਨਾਹ ਪਿਆਰ ਦੇ ਭੰਡਾਰ ਦਾ ਅਹਿਸਾਸ ਨਹੀਂ ਹੁੰਦਾ, ਜਦੋਂ ਕਿ ਸੱਚ ਤਾਂ ਇਹ ਹੈ ਕਿ ਇਸ ਵਿੱਚੋਂ ਤੁਸੀਂ ਆਪਣੀ ਹਰ ਮਨਚਾਹੀ ਚੀਜ਼ ਪ੍ਰਾਪਤ ਕਰ ਸਕਦੇ ਹੋ। ਚੁੰਬਕੀ ਟੁਕੜਾ ਆਪਣੇ ਭਾਰ ਤੋਂ 12 ਗੁਣਾ ਜ਼ਿਆਦਾ ਭਾਰ ਚੁੱਕ ਸਕਦਾ ਹੈ, ਪਰ ਜੇ ਤੁਸੀਂ ਉਸਦੇ ਚੁੰਬਕੀ ਗੁਣ ਹਟਾ ਦਿਓ ਤਾਂ ਇਹ ਇੱਕ ਖੰਭ ਵੀ ਨਹੀਂ ਚੁੱਕ ਸਕੇਗਾ। ਇਸ ਤਰ੍ਹਾਂ ਲੋਕ ਵੀ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਉਹ ਜੋ ਚੁੰਬਕੀ ਹੁੰਦੇ ਨੇ, ਉਹ ਆਤਮ ਵਿਸ਼ਵਾਸ ਅਤੇ ਆਸਥਾ ਨਾਲ ਭਰੇ ਹੁੰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਫਲ ਹੋਣ ਅਤੇ ਜਿੱਤਣ ਦੇ ਲਈ ਪੈਦਾ ਹੋਏ ਨੇ। ਦੂਸਰੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜਿਨ੍ਹਾਂ 'ਚ ਚੁੰਬਕੀ ਗੁਣ ਨਹੀਂ ਹੁੰਦੇ। ਇਹਨਾਂ ਲੋਕਾਂ ਦੀ ਗਿਣਤੀ ਸਭ ਤੋਂ ਵੱਧ ਹੈ। ਉਹ ਡਰ ਅਤੇ ਸ਼ੰਕਾ ਨਾਲ ਭਰੇ ਹੁੰਦੇ ਨੇ। ਮੌਕਾ ਸਾਹਮਣੇ ਆਉਣ 'ਤੇ ਉਹ ਕਹਿੰਦੇ ਨੇ, ਜੇ ਮੈਂ ਸਫਲ ਨਾ ਹੋਇਆ ਤਾਂ ਕੀ ਹੋਏਗਾ, ਕਿਤੇ ਮੇਰਾ ਪੈਸਾ ਨਾ ਡੁੱਬ ਜਾਵੇ, ਲੋਕ ਮੇਰਾ ਮਜ਼ਾਕ ਉਡਾਉਣਗੇ। ਇਸ ਤਰ੍ਹਾਂ ਦੇ ਲੋਕ ਜ਼ਿੰਦਗੀ 'ਚ ਜ਼ਿਆਦਾ ਅੱਗੇ ਤੱਕ ਨਹੀਂ ਜਾ ਸਕਦੇ। ਉਹਨਾਂ ਦਾ ਡਰ ਉਹਨਾਂ ਨੂੰ ਉਸੇ ਥਾਂ 'ਤੇ ਰੋਕੀ ਰੱਖਦਾ ਹੈ ਜਿੱਥੇ ਕਿ ਉਹ ਹਨ। ਤੁਸੀਂ ਚੁੰਬਕੀ ਵਿਅਕਤੀ ਬਣ ਸਕਦੇ ਹੋ। ਤੁਸੀਂ ਇਤਿਹਾਸ ਦੇ ਸਭ ਤੋਂ ਵੱਡੇ ਭੇਤ ਨੂੰ ਸਮਝ ਲਵੋ ਅਤੇ ਉਸ 'ਤੇ ਅਮਲ ਕਰਨ ਲੱਗੋ। ਮੰਨ ਲਓ ਕੋਈ ਤੁਹਾਡੇ ਤੋਂ ਇਤਿਹਾਸ ਦਾ ਸਭ ਤੋਂ ਵੱਡਾ ਭੇਤ ਪੁੱਛੇ ਤਾਂ ਤੁਸੀਂ ਕੀ ਉੱਤਰ ਦੇਵੋਗੇ? ਪਰਮਾਣੂ ਊਰਜਾ, ਅੰਤਰਗ੍ਰਹਿ ਯਾਤਰਾ, ਬਲੈਕ ਹੋਲ? ਨਹੀਂ, ਇਹਨਾਂ 'ਚ ਕੋਈ ਵੀ ਨਹੀਂ। ਤਾਂ ਫਿਰ ਸਭ ਤੋਂ ਵੱਡਾ ਭੇਤ ਕੀ ਹੈ? ਮਨੁੱਖ ਇਸ ਨੂੰ ਕਿੱਥੇ ਖੋਜ ਸਕਦਾ ਹੈ? ਇਸ ਨੂੰ ਕਿਵੇਂ ਸਮਝਿਆ ਜਾ ਸਕਦਾ ਹੈ ਅਤੇ ਇਸ ਦਾ ਫਾਇਦਾ ਕਿਵੇਂ ਲਿਆ ਜਾ ਸਕਦਾ ਹੈ? ਜਵਾਬ ਬਿਲਕੁਲ ਸੌਖਾ ਹੈ। ਇਹ ਭੇਤ ਹੈ ਤੁਹਾਡੇ ਅਵਚੇਤਨ ਮਨ 'ਚ ਮਿਲਣ ਵਾਲੀ ਅਨੋਖੀ ਚਮਤਕਾਰੀ ਸ਼ਕਤੀ। ਇਹ ਉਹ ਅਖੀਰੀ ਥਾਂ ਹੈ ਜਿੱਥੇ ਜ਼ਿਆਦਾਤਰ ਲੋਕ ਇਸ ਦੀ ਤਲਾਸ਼ ਕਰਦੇ ਨੇ। ਇਸ ਕਾਰਨ ਇਹ ਭੇਤ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ। ਅਵਚੇਤਨ ਮਨ ਦੀ ਲੁਕੀ ਹੋਈ ਸ਼ਕਤੀ ਦਾ ਪ੍ਰਯੋਗ ਕਰਨਾ ਸਿੱਖ ਕੇ ਤੁਸੀਂ ਆਪਣੀ ਜ਼ਿੰਦਗੀ 'ਚ ਜ਼ਿਆਦਾ ਸ਼ਕਤੀ, ਪੈਸਾ, ਸਿਹਤ, ਖੁਸ਼ੀ ਅਤੇ ਆਨੰਦ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਇਸ ਸ਼ਕਤੀ ਨੂੰ ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਤਾਂ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਹੈ। ਹਰ ਹਾਲ 'ਚ ਤੁਹਾਨੂੰ ਇਹ ਸਿੱਖਣਾ ਪਏਗਾ ਕਿ ਇਸ ਦਾ ਪ੍ਰਯੋਗ ਕਿਵੇਂ ਕੀਤਾ ਜਾਂਦਾ। ਤੁਹਾਨੂੰ ਇਸ ਨੂੰ ਸਿੱਖਣਾ ਹੀ ਪਏਗਾ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਸਾਰੇ ਪਹਿਲੂਆਂ 'ਚ ਇਸ ਦੀ ਵਰਤੋਂ ਕਰ ਸਕੋ। ਜੇ ਤੁਸੀਂ ਇਸ ਵੀਡੀਓ 'ਚ ਦਿੱਤੀਆਂ ਗਈਆਂ ਸੌਖੀਆਂ ਤਕਨੀਕਾਂ ਅਤੇ ਪ੍ਰਕਿਰਿਆਵਾਂ ਦਾ ਪਾਲਣ ਕਰੋਗੇ ਤਾਂ ਤੁਹਾਨੂੰ ਜ਼ਰੂਰੀ ਜਾਣਕਾਰੀ ਅਤੇ ਸੂਝ ਮਿਲ ਜਾਏਗੀ। ਇੱਕ ਨਵੀਂ ਰੋਸ਼ਨੀ ਤੁਹਾਨੂੰ ਪ੍ਰੇਰਿਤ ਕਰ ਦੇਵੇਗੀ। ਤੁਸੀਂ ਇੱਕ ਨਵੀਂ ਸ਼ਕਤੀ ਪੈਦਾ ਕਰ ਸਕਦੇ ਹੋ, ਜਿਸ ਦੇ ਕਾਰਨ ਤੁਸੀਂ ਆਪਣੀਆਂ ਸਾਰੀਆਂ ਉਮੀਦਾਂ ਅਤੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਇਸੇ ਸਮੇਂ ਫੈਸਲਾ ਕਰੋ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਪਹਿਲਾਂ ਤੋਂ ਵਿਆਪਕ, ਮਹਾਨ, ਸੰਪੰਨ ਅਤੇ ਵਧੀਆ ਬਣਾਓਗੇ। ਤੁਹਾਡੀ ਅਵਚੇਤਨ ਗਹਿਰਾਈਆਂ 'ਚ ਸਾਰੀਆਂ ਜ਼ਰੂਰੀ ਚੀਜ਼ਾਂ ਦੇ ਬਾਰੇ 'ਚ ਬੇਪਨਾਹ ਗਿਆਨ, ਸ਼ਕਤੀ ਅਤੇ ਅਪੂਰਤੀ ਦਾ ਭੰਡਾਰ ਹੈ। ਤੁਹਾਡਾ ਅਵਚੇਤਨ ਮਨ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਤੁਸੀਂ ਇਸ ਨੂੰ ਵਿਕਸਿਤ ਕਰੋ ਅਤੇ ਪ੍ਰਗਟ ਕਰੋ। ਜੇ ਤੁਸੀਂ ਆਪਣੇ ਅਵਚੇਤਨ ਮਨ ਦੀ ਯੋਗਤਾ ਨੂੰ ਪਛਾਣ ਲਵੋ ਤਾਂ ਤੁਹਾਡੀਆਂ ਇੱਛਾਵਾਂ ਬਾਹਰੀ ਸੰਸਾਰ 'ਚ ਸਾਕਾਰ ਹੋ ਸਕਦੀਆਂ ਨੇ।
ਜੇ ਤੁਸੀਂ ਖੁੱਲ੍ਹੇ ਦਿਮਾਗ ਦੇ ਅਤੇ ਗ੍ਰਹਿਣਸ਼ੀਲ ਹੋ, ਤਾਂ ਤੁਹਾਡੇ ਅਵਚੇਤਨ ਮਨ 'ਚ ਮੌਜੂਦ ਬੇਪਨਾਹ ਗਿਆਨ ਤੁਹਾਨੂੰ ਉਹ ਹਰ ਚੀਜ਼ ਦੱਸ ਸਕਦਾ ਹੈ ਜਿਸ ਦੀ ਤੁਹਾਨੂੰ ਕਦੇ ਵੀ ਕਿਤੇ ਵੀ ਜ਼ਰੂਰਤ ਪੈ ਸਕਦੀ ਹੈ। ਤੁਸੀਂ ਨਵੇਂ ਵਿਚਾਰ ਅਪਣਾ ਸਕਦੇ ਹੋ, ਖੋਜਾਂ ਕਰ ਸਕਦੇ ਹੋ, ਨਵੀਆਂ ਕਲਾਕ੍ਰਿਤੀਆਂ ਕਰ ਸਕਦੇ ਹੋ। ਤੁਹਾਡੇ ਅਵਚੇਤਨ ਮਨ ਦਾ ਅਸੀਮਤ ਗਿਆਨ ਤੁਹਾਨੂੰ ਹੈਰਾਨੀਜਨਕ ਨਵੀਂ ਜਾਣਕਾਰੀ ਦੇ ਸਕਦਾ ਹੈ। ਇਸ ਨੂੰ ਆਪਣੇ ਸਾਹਮਣੇ ਪ੍ਰਗਟ ਹੋਣ ਦਿਓ। ਇਹ ਤੁਹਾਡੇ ਆਦਰਸ਼ ਪ੍ਰਗਟਾਵੇ ਅਤੇ ਸਹੀ ਥਾਂ ਦਾ ਰਾਹ ਖੋਲ੍ਹ ਦੇਵੇਗਾ। ਆਪਣੇ ਅਵਚੇਤਨ ਮਨ ਦੀ ਸਮਝ ਨਾਲ ਤੁਸੀਂ ਆਦਰਸ਼ ਜੀਵਨ ਸਾਥੀ ਨੂੰ ਆਕਰਸ਼ਿਤ ਕਰ ਸਕਦੇ ਹੋ। ਇਹ ਤੁਹਾਨੂੰ ਦੌਲਤਮੰਦ ਬਣਨ ਦਾ ਰਾਹ ਦੱਸ ਸਕਦੀ ਏ। ਇਹ ਤੁਹਾਨੂੰ ਵਿੱਤੀ ਰੂਪ ਤੋਂ ਆਜ਼ਾਦ ਵੀ ਬਣਾ ਸਕਦੀ ਏ, ਤਾਂ ਕਿ ਤੁਸੀਂ ਆਪਣੇ ਦਿਲ ਦੀ ਇੱਛਾ ਦੇ ਅਨੁਸਾਰ ਬਣੋ, ਕਰੋ ਅਤੇ ਰਹੋ। ਵਿਚਾਰ, ਭਾਵਨਾ, ਸ਼ਕਤੀ, ਪ੍ਰਕਾਸ਼, ਪ੍ਰੇਮ ਅਤੇ ਸੁੰਦਰਤਾ ਦੇ ਇਸ ਅੰਦਰੂਨੀ ਸੰਸਾਰ ਨੂੰ ਖੋਜਣਾ ਤੁਹਾਡਾ ਬੁਨਿਆਦੀ ਅਧਿਕਾਰ ਹੈ। ਇਹ ਸ਼ਕਤੀਆਂ ਅਦਿੱਖ ਪਰ ਬਹੁਤ ਸ਼ਕਤੀਸ਼ਾਲੀ ਨੇ। ਤੁਹਾਡੇ ਅਵਚੇਤਨ ਮਨ 'ਚ ਹਰ ਸਮੱਸਿਆ ਦਾ ਹੱਲ ਅਤੇ ਹਰ ਨਤੀਜੇ ਦਾ ਕਾਰਨ ਹੁੰਦਾ ਹੈ। ਜਦੋਂ ਤੁਸੀਂ ਇਹਨਾਂ ਲੁਕੀਆਂ ਹੋਈਆਂ ਸ਼ਕਤੀਆਂ ਦਾ ਪ੍ਰਯੋਗ ਕਰਨਾ ਸਿੱਖ ਲਓਗੇ, ਤਾਂ ਤੁਹਾਨੂੰ ਸੁਤੰਤਰਤਾ, ਸੁਰੱਖਿਆ, ਖੁਸ਼ੀ ਅਤੇ ਨਿਯੰਤਰਣ ਵਧਾਉਣ ਦੇ ਲਈ ਜ਼ਰੂਰੀ ਸ਼ਕਤੀ ਅਤੇ ਸੂਝ-ਬੂਝ ਮਿਲ ਜਾਏਗੀ। ਮੈਂ ਅਵਚੇਤਨ ਦੀ ਸ਼ਕਤੀ ਨੂੰ ਦੇਖਿਆ ਹੈ। ਮੈਂ ਇਸ ਦੀ ਸ਼ਕਤੀ ਨਾਲ ਅਪਾਹਿਜਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਹੁੰਦੇ ਦੇਖਿਆ ਹੈ। ਅਵਚੇਤਨ ਮਨ ਦੇ ਸਹਾਰੇ ਉਹਨਾਂ ਨੇ ਖੁਸ਼ੀ, ਸਿਹਤ ਅਤੇ ਆਨੰਦ ਦੀਆਂ ਭਾਵਨਾਵਾਂ ਨੂੰ ਹਕੀਕਤ 'ਚ ਬਦਲਿਆ। ਯਕੀਨਨ ਤੁਹਾਡੇ ਅਵਚੇਤਨ ਮਨ 'ਚ ਅਜਿਹੀ ਚਮਤਕਾਰੀ ਉਪਚਾਰਕ ਸ਼ਕਤੀ ਹੈ ਜੋ ਪਰੇਸ਼ਾਨ ਦਿਮਾਗ ਅਤੇ ਟੁੱਟੇ ਹੋਏ ਦਿਲ ਦਾ ਇਲਾਜ ਕਰ ਸਕਦੀ ਹੈ। ਇਹ ਤੁਹਾਡੇ ਦਿਮਾਗ ਦੀ ਜੇਲ੍ਹ ਦਾ ਦਰਵਾਜ਼ਾ ਖੋਲ੍ਹ ਕੇ ਤੁਹਾਨੂੰ ਆਜ਼ਾਦ ਕਰ ਸਕਦੀ ਹੈ। ਇਹ ਤੁਹਾਨੂੰ ਸਭ ਤਰ੍ਹਾਂ ਦੇ ਭੌਤਿਕ ਅਤੇ ਸਰੀਰਕ ਬੰਧਨਾਂ ਤੋਂ ਮੁਕਤ ਕਰ ਸਕਦੀ ਹੈ। ਜੇ ਤੁਸੀਂ ਕਿਸੇ ਵੀ ਖੇਤਰ 'ਚ ਉੱਨਤੀ ਕਰਨਾ ਚਾਹੁੰਦੇ ਹੋ, ਤਾਂ ਇਸ ਦੇ ਲਈ ਇੱਕ ਜ਼ਰੂਰੀ ਪਹਿਲਾ ਕਦਮ ਹੈ ਜਿਸ ਦੀ ਵਰਤੋਂ ਹਰ ਥਾਂ ਕੀਤੀ ਜਾ ਸਕਦੀ ਹੈ। ਤੁਹਾਨੂੰ ਇੱਕ ਸਦੀਵੀ ਆਧਾਰ ਦਾ ਪਤਾ ਲਾਉਣਾ ਪਏਗਾ। ਤੁਹਾਨੂੰ ਅਵਚੇਤਨ ਮਨ ਦੀ ਕਾਰਜਵਿਧੀ 'ਚ ਨਿਪੁੰਨ ਬਣਨ ਦੇ ਲਈ ਇਸ ਦੇ ਸਿਧਾਂਤਾਂ ਨੂੰ ਸਮਝਣਾ ਪਏਗਾ, ਤਾਂ ਤੁਸੀਂ ਇਸ ਦੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਸਮੇਂ ਜਾਣ ਸਕੋ ਕਿ ਤੁਹਾਨੂੰ ਕਿਹੜੇ ਨਤੀਜੇ ਮਿਲਣਗੇ। ਤੁਸੀਂ ਜਿਨ੍ਹਾਂ ਵੱਡੇ ਉਦੇਸ਼ਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਤੁਸੀਂ ਇਹਨਾਂ ਸ਼ਕਤੀਆਂ ਦੀ ਮਦਦ ਨਾਲ ਪੂਰਾ ਕਰ ਸਕਦੇ ਹੋ। ਕਈ ਸਾਲਾਂ ਤੱਕ ਮੈਂ ਕੈਮਿਸਟ ਦਾ ਕੰਮ ਕੀਤਾ ਸੀ। ਆਪਣੇ ਸ਼ੁਰੂਆਤੀ ਅਭਿਆਸ 'ਚ ਮੈਂ ਇਹ ਸਿੱਖਿਆ ਕਿ ਜਦੋਂ ਤੁਸੀਂ ਹਾਈਡਰੋਜਨ ਦੇ ਦੋ ਪਰਮਾਣੂਆਂ ਅਤੇ ਆਕਸੀਜਨ ਦੇ ਇੱਕ ਪਰਮਾਣੂ ਨੂੰ ਮਿਲਾਉਂਦੇ ਹੋ, ਤਾਂ ਨਤੀਜਾ ਹਮੇਸ਼ਾ ਪਾਣੀ ਹੁੰਦਾ ਹੈ। ਜਦੋਂ ਤੁਸੀਂ ਆਕਸੀਜਨ ਦੇ ਇੱਕ ਪਰਮਾਣੂ ਅਤੇ ਕਾਰਬਨ ਦੇ ਇੱਕ ਪਰਮਾਣੂ ਨੂੰ ਮਿਲਾਉਂਦੇ ਹੋ, ਤਾਂ ਕਾਰਬਨ ਮੋਨੋਆਕਸਾਈਡ ਦੀ ਨਾਮ ਦੀ ਜ਼ਹਿਰੀਲੀ ਗੈਸ ਪੈਦਾ ਹੁੰਦੀ ਹੈ। ਪਰ ਜੇ ਤੁਸੀਂ ਆਕਸੀਜਨ ਦਾ ਇੱਕ ਹੋਰ ਪਰਮਾਣੂ ਜੋੜ ਦਿੰਦੇ ਹੋ, ਤਾਂ ਤੁਹਾਨੂੰ ਕਾਰਬਨ ਡਾਈਆਕਸਾਈਡ ਮਿਲ ਜਾਂਦੀ ਹੈ, ਜੋ ਪ੍ਰਾਣੀਆਂ ਦੇ ਲਈ ਹਾਨੀਕਾਰਕ ਹੈ ਪਰ ਪੌਦਿਆਂ ਲਈ ਜੀਵਨਦਾਇਕ ਹੁੰਦੀ ਹੈ। ਇਹਨਾਂ ਨੂੰ ਅਸੀਂ ਸਿਧਾਂਤ ਕਹਿੰਦੇ ਹਾਂ। ਤੁਹਾਡਾ ਦਿਮਾਗ ਇੱਕ ਹੈ, ਪਰ ਇਸ ਦੇ ਦੋ ਸਪੱਸ਼ਟ ਅਤੇ ਖਾਸ ਕੰਮਕਾਜੀ ਭਾਗ ਨੇ। ਇਹਨਾਂ ਦੋਨਾਂ ਦੀ ਕੰਮਕਾਰੀ ਵੰਡ ਦਿਮਾਗ ਦੇ ਸਾਰੇ ਵਿਦਿਆਰਥੀਆਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਤੁਹਾਡੇ ਦਿਮਾਗ ਦੇ ਇਹ ਦੋਨੋਂ ਹਿੱਸੇ ਇੱਕ ਦੂਜੇ ਤੋਂ ਬਿਲਕੁਲ ਵੱਖ ਨੇ। ਇਹਨਾਂ ਦੋਹਾਂ ਦੇ ਆਪਣੇ ਖਾਸ ਗੁਣ ਅਤੇ ਸ਼ਕਤੀਆਂ ਨੇ ਜੋ ਇੱਕ ਦੂਸਰੇ ਤੋਂ ਵੱਖ ਨੇ। ਦਿਮਾਗ ਦੇ ਇਹਨਾਂ ਦੋਹਾਂ ਕੰਮਾਂ 'ਚ ਭੇਦ ਕਰਨ ਲਈ ਕਈ ਨਾਵਾਂ ਦਾ ਪ੍ਰਯੋਗ ਕੀਤਾ ਜਾਂਦਾ, ਜਿਵੇਂ ਵਸਤੂਨਿਸ਼ਠ ਅਤੇ ਵਿਅਕਤੀਨਿਸ਼ਠ ਮਨ।
ਚੇਤਨ ਅਤੇ ਅਵਚੇਤਨ ਮਨ, ਜਾਗਰਤ ਅਤੇ ਸੁਪਤ ਮਨ, ਸਤਹੀ ਅਤੇ ਡੂੰਘਾ ਸਰੂਪ, ਸਵੈ ਇੱਛਕ ਅਤੇ ਅਣਇੱਛਕ ਮਨ, ਪੁਰਸ਼ ਅਤੇ ਔਰਤ ਮਨ ਆਦਿ ਇਹਨਾਂ ਨਾਮਾਂ ਨਾਲ ਜਾਣਿਆ ਜਾਂਦਾ ਹੈ। ਨਾਮ ਚਾਹੇ ਜੋ ਵੀ ਦਿੱਤਾ ਜਾਵੇ, ਇਸ ਨਾਲ ਦਿਮਾਗ ਦੇ ਮੂਲ ਭਾਵ ਦਾ ਪਤਾ ਲੱਗਦਾ ਹੈ। ਇਸ ਪੂਰੀ ਵੀਡੀਓ 'ਚ ਮੈਂ ਤੁਹਾਡੇ ਦਿਮਾਗ ਦੇ ਦੋ ਹਿੱਸਿਆਂ ਲਈ ਚੇਤਨ ਅਤੇ ਅਵਚੇਤਨ ਮਨ ਦਾ ਪ੍ਰਯੋਗ ਕਰਾਂਗਾ। ਜੇ ਤੁਹਾਨੂੰ ਦੂਸਰੇ ਸ਼ਬਦ ਸੌਖੇ ਲੱਗਦੇ ਹਨ ਤਾਂ ਤੁਸੀਂ ਉਹਨਾਂ ਦਾ ਪ੍ਰਯੋਗ ਕਰ ਲਓ, ਪਰ ਮਹੱਤਵਪੂਰਨ ਸ਼ੁਰੂਆਤੀ ਗੱਲ ਇਹ ਹੈ ਕਿ ਦਿਮਾਗ ਦੇ ਦੋਨਾਂ ਹਿੱਸਿਆਂ ਨੂੰ ਪ੍ਰਕਿਰਤੀ 'ਚ ਪਛਾਣ ਲਿਆ ਜਾਵੇ ਅਤੇ ਸਵੀਕਾਰ ਕਰ ਲਿਆ ਜਾਵੇ। ਤੁਹਾਡੇ ਦਿਮਾਗ ਦੇ ਦੋਵੇਂ ਪਾਸੇ ਕੰਮਾਂ ਨੂੰ ਜਾਣਨ ਦਾ ਇੱਕ ਸ਼੍ਰੇਸ਼ਠ ਤਰੀਕਾ ਇਹ ਹੈ ਕਿ ਤੁਸੀਂ ਇਸ ਨੂੰ ਇੱਕ ਬਗੀਚਾ ਮੰਨ ਲਓ। ਤੁਸੀਂ ਮੰਨ ਲਿਓ ਤੁਸੀਂ ਆਪਣੇ ਅਵਚੇਤਨ ਮਨ 'ਚ ਹਰ ਦਿਨ ਵਿਚਾਰਾਂ ਦੇ ਬੀਜਾਂ ਨੂੰ ਬੀਜ ਰਹੇ ਹੋ। ਜ਼ਿਆਦਾਤਰ ਸਮਾਂ ਤੁਹਾਨੂੰ ਇਹ ਅਹਿਸਾਸ ਹੀ ਨਹੀਂ ਹੁੰਦਾ ਕਿ ਤੁਸੀਂ ਅਜਿਹਾ ਕਰ ਰਹੇ ਹੋ, ਕਿਉਂਕਿ ਬੀਜ ਤੁਹਾਡੀ ਆਦਤ ਅਨੁਸਾਰ ਸੋਚ 'ਤੇ ਆਧਾਰਿਤ ਹੁੰਦੇ ਨੇ। ਜਿਵੇਂ ਤੁਸੀਂ ਆਪਣੇ ਅਵਚੇਤਨ ਮਨ 'ਚ ਬੀਜਦੇ ਹੋ, ਤੁਹਾਡੇ ਆਪਣੇ ਸਰੀਰ ਅਤੇ ਹਾਲਾਤਾਂ 'ਚ ਉਸੇ ਤਰ੍ਹਾਂ ਹੀ ਫਸਲ ਕੱਟਣੀ ਪੈਂਦੀ ਹੈ। ਕਲਪਨਾ ਕਰੋ ਕਿ ਤੁਹਾਡਾ ਅਵਚੇਤਨ ਮਨ ਉਪਜਾਊ ਮਿੱਟੀ ਹੈ ਜੋ ਸਭ ਤਰ੍ਹਾਂ ਦੇ ਬੀਜਾਂ ਦੇ ਉੱਗਣ ਦੀ ਮਦਦ ਕਰੇਗੀ, ਚਾਹੇ ਉਹ ਵਧੀਆ ਹੋਣ ਚਾਹੇ ਬੁਰੇ। ਜੇ ਤੁਸੀਂ ਕੰਡੇ ਬੀਜਦੇ ਹੋ ਤਾਂ ਕੀ ਤੁਹਾਨੂੰ ਅੰਗੂਰ ਮਿਲ ਸਕਦੇ ਆ? ਜੇ ਤੁਸੀਂ ਕੰਡੇਦਾਰ ਝਾੜੀਆਂ ਬੀਜਦੇ ਹੋ ਤਾਂ ਕੀ ਤੁਹਾਨੂੰ ਅੰਜੀਰ ਦੀ ਫਸਲ ਮਿਲ ਸਕਦੀ ਹੈ? ਹਰ ਵਿਚਾਰ ਇੱਕ ਕਾਰਨ ਹੈ ਅਤੇ ਹਰ ਹਾਲਤ ਇੱਕ ਨਤੀਜਾ ਹੈ। ਇਸੇ ਕਾਰਨ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਵਿਚਾਰਾਂ 'ਤੇ ਨਿਯੰਤਰਣ ਕਰੋ। ਸਿਰਫ ਇਸ ਤਰ੍ਹਾਂ ਇੱਛਕ ਪਰਿਸਥਿਤੀਆਂ ਮਿਲ ਸਕਦੀਆਂ ਨੇ। ਇਸ ਸਮੇਂ ਸ਼ਾਂਤੀ, ਖੁਸ਼ੀ, ਸਹੀ ਕਰਮ, ਸਦਭਾਵਨਾ ਦੇ ਵਿਚਾਰਾਂ ਦੇ ਬੀਜ ਬੀਜਣਾ ਸ਼ੁਰੂ ਕਰ ਦਿਓ। ਸ਼ਾਂਤੀ ਅਤੇ ਵਿਸ਼ਵਾਸ ਨਾਲ ਇਹਨਾਂ ਚੀਜ਼ਾਂ ਦੇ ਬਾਰੇ 'ਚ ਸੋਚੋ। ਆਪਣੀ ਚੇਤਨ ਤਾਰਕਿਕ ਮਨ ਦੇ ਬਗੀਚੇ 'ਚ ਬੀਜਦੇ ਰਹੋ, ਤੁਹਾਨੂੰ ਬਹੁਤ ਵਧੀਆ ਫਸਲ ਮਿਲੇਗੀ। ਜਦੋਂ ਤੁਹਾਡਾ ਦਿਮਾਗ ਸਹੀ ਤਰੀਕੇ ਨਾਲ ਸੋਚਦਾ ਹੈ, ਜਦੋਂ ਤੁਸੀਂ ਸੱਚਾਈ ਸਮਝ ਲੈਂਦੇ ਹੋ, ਜਦੋਂ ਤੁਹਾਡੇ ਅਵਚੇਤਨ ਮਨ ਤੱਕ ਪਹੁੰਚੇ ਵਿਚਾਰ ਸਿਰਜਣਾਤਮਕ ਅਤੇ ਸ਼ਾਂਤੀਪੂਰਨ ਹੁੰਦੇ ਨੇ, ਤਾਂ ਤੁਹਾਡੇ ਅਵਚੇਤਨ ਮਨ ਦੀ ਜਾਦੂਮਈ ਕੰਮਕਾਜੀ ਸ਼ਕਤੀ ਪ੍ਰਤੀਕਿਰਿਆ ਕਰੇਗੀ। ਇਹ ਉਸ ਵਿਚਾਰ ਦੇ ਲਈ ਜ਼ਰੂਰੀ ਹਾਲਾਤਾਂ ਅਤੇ ਉਚਿਤ ਮਾਹੌਲ ਦਾ ਨਿਰਮਾਣ ਕਰ ਦੇਵੇਗੀ। ਆਪਣੀਆਂ ਵਿਚਾਰਕ ਪ੍ਰਕਿਰਿਆਵਾਂ ਨੂੰ ਨਿਯੰਤਰਿਤ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਸਮੱਸਿਆ ਜਾਂ ਮੁਸ਼ਕਲ 'ਚ ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ ਦਾ ਪ੍ਰਯੋਗ ਕਰ ਸਕਦੇ ਹੋ। ਅਸਲ 'ਚ ਤੁਸੀਂ ਜਾਣ ਬੁੱਝ ਕੇ ਉਸ ਅਸੀਮਤ ਸ਼ਕਤੀ ਅਤੇ ਅਟੁੱਟ ਨਿਯਮਾਂ ਦੇ ਨਾਲ ਸਹਿਯੋਗ ਕਰ ਰਹੇ ਹੋ ਜੋ ਸਾਰੀਆਂ ਚੀਜ਼ਾਂ 'ਤੇ ਲਾਗੂ ਹੁੰਦਾ ਹੈ। ਆਪਣੇ ਚਾਰੇ ਪਾਸੇ ਦੇਖੋ। ਤੁਸੀਂ ਚਾਹੇ ਜਿੱਥੇ ਮਰਜ਼ੀ ਰਹਿੰਦੇ ਹੋ, ਤੁਹਾਡੀ ਸਮਾਜਿਕ ਹਾਲਤ ਚਾਹੇ ਜਿਹੋ ਜਿਹੀ ਹੋਵੇ, ਤੁਸੀਂ ਦੇਖੋਗੇ ਕਿ ਜ਼ਿਆਦਾ ਲੋਕ ਬਾਹਰ ਦੀ ਦੁਨੀਆ 'ਚ ਜਿਉਂਦੇ ਨੇ। ਹਰ ਹਾਲ 'ਚ ਜ਼ਿਆਦਾ ਗਿਆਨੀ ਲੋਕ ਆਪਣੇ ਅੰਦਰ ਵਾਲੀ ਦੁਨੀਆ 'ਚ ਜਿਉਂਦੇ ਨੇ। ਉਹਨਾਂ ਨੂੰ ਇਹ ਅਹਿਸਾਸ ਹੈ, ਜੋ ਤੁਹਾਨੂੰ ਵੀ ਹੋਵੇਗਾ, ਕਿ ਅੰਦਰ ਦੀ ਦੁਨੀਆ 'ਚੋਂ ਹੀ ਬਾਹਰ ਦੀ ਦੁਨੀਆ ਪੈਦਾ ਹੁੰਦੀ ਹੈ। ਤੁਹਾਡੇ ਵਿਚਾਰ, ਭਾਵਨਾਵਾਂ ਅਤੇ ਸੁਪਨੇ ਤੁਹਾਡੇ ਅਨੁਭਵ ਦੇ ਜਨਮਦਾਤਾ ਨੇ। ਅੰਦਰੂਨੀ ਮਨ ਹੀ ਇਕਲੌਤੀ ਰਚਨਾਤਮਕ ਸ਼ਕਤੀ ਹੈ। ਬਾਹਰੀ ਸੰਸਾਰ 'ਚ ਤੁਹਾਨੂੰ ਜਿੰਨੀਆਂ ਵੀ ਚੀਜ਼ਾਂ ਮਿਲਣਗੀਆਂ, ਉਹ ਸਾਰੇ ਤੁਹਾਡੇ ਆਪਣੇ ਮਨ ਦੇ ਅੰਦਰੂਨੀ ਸੰਸਾਰ ਦੀ ਪੈਦਾਇਸ਼ ਹਨ, ਚਾਹੇ ਤੁਹਾਡੇ ਮਨ ਨੇ ਇਹ ਕੰਮ ਸੁਚੇਤ ਰੂਪ ਵਿੱਚ ਕੀਤਾ ਹੋਵੇ ਜਾਂ ਅਚੇਤ ਰੂਪ ਵਿੱਚ। ਜਦੋਂ ਤੁਸੀਂ ਆਪਣੇ ਚੇਤਨ ਅਤੇ ਅਵਚੇਤਨ ਮਨ ਦੇ ਆਪਸੀ ਕੰਮਕਾਜ ਦੀ ਵਿਧੀ ਬਾਰੇ ਸੱਚਾਈ ਜਾਣ ਲਵੋਗੇ ਤਾਂ ਆਪਣੀ ਜ਼ਿੰਦਗੀ 'ਚ ਬਦਲਾਅ ਕਰਨ 'ਚ ਕਾਮਯਾਬ ਹੋ ਜਾਓਗੇ। ਜੇ ਤੁਸੀਂ ਆਪਣੀਆਂ ਬਾਹਰੀ ਸਥਿਤੀਆਂ ਨੂੰ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਕਾਰਨਾਂ ਨੂੰ ਬਦਲਣਾ ਹੋਵੇਗਾ। ਜ਼ਿਆਦਾ ਲੋਕ ਹਾਲਾਤਾਂ ਅਤੇ ਸਥਿਤੀਆਂ ਨਾਲ ਸੰਘਰਸ਼ ਕਰਕੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਨੇ। ਇਹ ਸਮੇਂ ਅਤੇ ਮਿਹਨਤ ਦੀ ਭਿਆਨਕ ਬਰਬਾਦੀ ਹੈ। ਉਹ ਇਹ ਨਹੀਂ ਦੇਖ ਸਕਦੇ ਕਿ ਇਹ ਹਾਲਾਤਾਂ ਅਤੇ ਪਰਿਸਥਿਤੀਆਂ ਕਿਸੇ ਕਾਰਨ ਪੈਦਾ ਹੁੰਦੀਆਂ ਨੇ। ਆਪਣੀ ਜ਼ਿੰਦਗੀ ਦੇ ਰੋਸੇ, ਦੁਚਿੱਤੀ, ਕਮੀ ਅਤੇ ਬੰਦਸ਼ਾਂ ਨੂੰ ਦੂਰ ਕਰਨ ਦੇ ਲਈ ਤੁਹਾਨੂੰ ਉਸਦੇ ਮੂਲ ਕਾਰਨ ਨੂੰ ਦੂਰ ਕਰਨਾ ਪਏਗਾ। ਕਾਰਨ ਹੈ ਕਿ ਉਹ ਤਰੀਕਾ ਜਿਸ ਨਾਲ ਤੁਸੀਂ ਆਪਣੇ ਚੇਤਨ ਮਨ ਦਾ ਪ੍ਰਯੋਗ ਕਰਦੇ ਹੋ, ਉਹ ਵਿਚਾਰ ਅਤੇ ਤਸਵੀਰਾਂ ਜੋ ਤੁਸੀਂ ਇਸ 'ਚ ਭਰਦੇ ਹੋ। ਕਾਰਨ ਨੂੰ ਬਦਲ ਦਿਓ, ਨਤੀਜਾ ਆਪਣੇ ਆਪ ਬਦਲ ਜਾਏਗਾ। ਇਹ ਬਹੁਤ ਸੌਖਾ ਹੈ। ਅਸੀਂ ਸਾਰੇ ਅਪਾਰ ਦੌਲਤ ਦੇ ਅਥਾਹ ਸਮੁੰਦਰ 'ਚ ਰਹਿੰਦੇ ਹਾਂ। ਤੁਹਾਡੇ ਅਵਚੇਤਨ ਮਨ ਤੁਹਾਡੇ ਚੇਤਨ ਵਿਚਾਰਾਂ ਦੇ ਪ੍ਰਤੀ ਬਹੁਤ ਸੰਵੇਦਨਸ਼ੀਲ ਹੁੰਦਾ ਹੈ। ਇਹ ਚੇਤਨ ਵਿਚਾਰ ਸਾਂਚੇ ਦੀ ਤਰ੍ਹਾਂ ਕੰਮ ਕਰਦੇ ਨੇ, ਜਿਨ੍ਹਾਂ 'ਚ ਤੁਹਾਡੇ ਅਵਚੇਤਨ ਮਨ ਦਾ ਅਸੀਮਤ ਗਿਆਨ, ਬੁੱਧੀ, ਜੀਵਨ ਸ਼ਕਤੀ ਅਤੇ ਊਰਜਾ ਵਹਿੰਦੀ ਹੈ। ਜੇ ਤੁਸੀਂ ਸਾਂਚੇ ਨੂੰ ਜ਼ਿਆਦਾ ਸਕਾਰਾਤਮਕ ਬਣਾ ਲਵੋਗੇ ਤਾਂ ਤੁਹਾਨੂੰ ਇਸ 'ਚ ਅਸੀਮਤ ਊਰਜਾ ਤੋਂ ਜ਼ਿਆਦਾ ਲਾਭ ਹੋ ਸਕੇਗਾ। ਇਹ ਵੀਡੀਓ ਦਾ ਹਰ ਅਧਿਆਇ ਸੱਚੇ ਅਤੇ ਪ੍ਰਸੰਗਿਕ ਉਦਾਹਰਨ ਦੇ ਕੇ ਇਹ ਦੱਸਦਾ ਹੈ ਕਿ ਤੁਸੀਂ ਅਵਚੇਤਨ ਮਨ ਦੇ ਨਿਯਮਾਂ ਨੂੰ ਕਿਸ ਤਰ੍ਹਾਂ ਨਾਲ ਲਾਗੂ ਕਰ ਸਕਦੇ ਹੋ। ਜਦੋਂ ਤੁਸੀਂ ਇਹਨਾਂ ਤਕਨੀਕਾਂ ਦਾ ਪ੍ਰਯੋਗ ਕਰਨਾ ਸਿੱਖ ਲਵੋਗੇ ਤਾਂ ਤੁਸੀਂ ਗਰੀਬੀ ਦੀ ਥਾਂ ਅਮੀਰੀ, ਅੰਧ ਵਿਸ਼ਵਾਸ ਅਤੇ ਅਗਿਆਨ ਦੀ ਥਾਂ ਸਿਆਣਪ, ਅੰਦਰੂਨੀ ਸੰਘਰਸ਼ ਦੀ ਥਾਂ ਸ਼ਾਂਤੀ, ਅਸਫਲਤਾ ਦੀ ਥਾਂ ਸਫਲਤਾ, ਦੁੱਖ ਦੀ ਥਾਂ ਖੁਸ਼ੀ, ਹਨੇਰੇ ਦੀ ਥਾਂ ਰੌਸ਼ਨੀ, ਮਤਭੇਦ ਦੀ ਥਾਂ ਸਦਭਾਵਨਾ, ਡਰ ਦੀ ਬਜਾਏ ਆਤਮ ਵਿਸ਼ਵਾਸ ਅਤੇ ਆਸਥਾ ਮਹਿਸੂਸ ਕਰੋਗੇ। ਨਿਸ਼ਚਿਤ ਤੌਰ 'ਤੇ ਇਹਨਾਂ ਨਾਲੋਂ ਅਨੋਖਾ ਵਰਦਾਨ ਕਿਸੇ ਵੀ ਮਾਨਸਿਕ, ਭਾਵਨਾਤਮਕ ਅਤੇ ਪਦਾਰਥਕ ਪਹਿਲੂ ਤੋਂ ਹੋਰ ਕੋਈ ਹੋ ਨਹੀਂ ਸਕਦਾ। ਜ਼ਿਆਦਾ ਮਹਾਨ ਵਿਗਿਆਨੀ, ਕਲਾਕਾਰਾਂ, ਕਵੀਆਂ, ਗਾਇਕਾਂ, ਲੇਖਕਾਂ ਅਤੇ ਖੋਜਾਂ ਨੂੰ ਚੇਤਨ ਅਤੇ ਅਵਚੇਤਨ ਮਨ ਦੀ ਕਾਰਜਵਿਧੀ ਦੀ ਡੂੰਘੀ ਸਮਝ ਸੀ। ਇਸੇ ਕਾਰਨ ਉਹਨਾਂ ਨੂੰ ਆਪਣੇ ਉਦੇਸ਼ ਨੂੰ ਪ੍ਰਾਪਤ ਕਰਨ ਦੀ ਸ਼ਕਤੀ ਮਿਲੀ। ਇੱਕ ਵਾਰ ਇੱਕ ਮਹਾਨ ਗਾਇਕ ਮੰਚ 'ਤੇ ਜਾਣ ਤੋਂ ਘਬਰਾ ਰਿਹਾ ਸੀ। ਡਰ ਦੇ ਕਾਰਨ ਉਸ ਦੇ ਗਲੇ ਦੀਆਂ ਮਾਸਪੇਸ਼ੀਆਂ ਸੁੰਗੜ ਗਈਆਂ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਬੋਲਣ ਵਾਲੀਆਂ ਨਾੜੀਆਂ ਨੂੰ ਅਧਰੰਗ ਮਾਰ ਗਿਆ ਹੋਵੇ ਅਤੇ ਉਹ ਬੇਕਾਰ ਹੋ ਗਏ ਹੋਣ। ਉਹ ਮੰਚ ਦੇ ਪਿੱਛੇ ਗਾਇਕ ਵਾਲੀ ਪੁਸ਼ਾਕ ਪਾ ਕੇ ਖੜ੍ਹੇ ਸੀ ਅਤੇ ਉਹਨਾਂ ਦੇ ਚਿਹਰੇ ਤੋਂ ਪਸੀਨਾ ਵਗ ਰਿਹਾ ਸੀ। ਕੁਝ ਹੀ ਪਲਾਂ ਬਾਅਦ ਉਹਨਾਂ ਨੂੰ ਹਜ਼ਾਰਾਂ ਪ੍ਰਸ਼ੰਸਕਾਂ ਦੀ ਭੀੜ ਦੇ ਸਾਹਮਣੇ ਮੰਚ 'ਤੇ ਜਾ ਕੇ ਗਾਉਣਾ ਪਿਆ। ਕੰਬਦੇ ਹੋਏ ਨੇ ਕਿਹਾ, "ਮੈਂ ਨਹੀਂ ਗਾ ਸਕਦਾ। ਸਾਰੇ ਲੋਕ ਮੇਰੇ 'ਤੇ ਹੱਸਣਗੇ। ਮੇਰਾ ਕੈਰੀਅਰ ਖਤਮ ਹੋ ਗਿਆ।" ਉਹ ਆਪਣੇ ਡਰੈਸਿੰਗ ਰੂਮ 'ਚ ਜਾਣ ਲਈ ਮੁੜੇ ਤਾਂ ਅਚਾਨਕ ਰੁਕ ਕੇ ਚੀਕੇ, "ਛੋਟਾ ਮੈਂ ਮੇਰੇ ਅੰਦਰ ਦੇ ਵੱਡੇ ਮੈਂ ਦਾ ਗਲਾ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ।" ਉਹ ਦੁਬਾਰਾ ਮੰਚ ਵੱਲ ਮੁੜੇ ਅਤੇ ਤਣ ਕੇ ਖੜ੍ਹੇ ਹੋ ਗਏ। ਉਹਨਾਂ ਨੇ ਮੈਂ ਨੂੰ ਹੁਕਮ ਦਿੱਤਾ, "ਬਾਹਰ ਨਿਕਲ ਜਾ, ਵੱਡਾ ਮੈਂ ਗਾਉਣਾ ਚਾਹੁੰਦਾ ਹਾਂ।"
ਵੱਡੇ ਮੈਂ ਤੇ ਉਸ ਗਾਇਕ ਦਾ ਮਤਲਬ ਆਪਣੇ ਅਵਚੇਤਨ ਮਨ ਦੀ ਅਸੀਮਤ ਸ਼ਕਤੀ ਅਤੇ ਬੁੱਧੀ ਨਾਲ ਸੀ। ਉਹ ਚੀਕਣ ਲੱਗਿਆ, "ਬਾਹਰ ਨਿਕਲ ਜਾਓ, ਵੱਡਾ ਮੈਂ ਗਾਉਣ ਵਾਲਾ ਹੈ।" ਅਵਚੇਤਨ ਮਨ ਨੇ ਪ੍ਰਤੀਕਿਰਿਆ ਕਰਦੇ ਹੋਏ ਉਸ ਦੇ ਅੰਦਰ ਦੀਆਂ ਅਸੀਮਤ ਸ਼ਕਤੀਆਂ ਨੂੰ ਮੁਕਤ ਕਰ ਦਿੱਤਾ। ਸਮਾਂ ਆਉਣ 'ਤੇ ਉਹ ਮੰਚ 'ਤੇ ਗਏ ਅਤੇ ਉਹਨਾਂ ਨੇ ਸ਼ਾਨਦਾਰ ਤਰੀਕੇ ਨਾਲ ਗਾਇਆ, ਜਿਸ ਨਾਲ ਸਰੋਤੇ ਬਹੁਤ ਜ਼ਿਆਦਾ ਖੁਸ਼ ਹੋ ਗਏ। ਤੁਸੀਂ ਹੁਣ ਤੱਕ ਜੋ ਸਿੱਖਿਆ ਹੈ, ਉਸ ਤੋਂ ਤੁਸੀਂ ਸਮਝ ਸਕਦੇ ਹੋ ਕਿ ਗਾਇਕ ਦਿਮਾਗ ਦੇ ਦੋ ਭਾਗਾਂ ਨੂੰ ਸਮਝਦੇ ਸਨ: ਚੇਤਨ ਜਾਂ ਤਾਰਕਿਕ ਪੱਧਰ ਅਤੇ ਅਵਚੇਤਨ ਜਾਂ ਤਰਕਹੀਣ ਪੱਧਰ। ਤੁਹਾਡਾ ਅਵਚੇਤਨ ਮਨ ਪ੍ਰਤੀਕਿਰਿਆਸ਼ੀਲ ਹੈ। ਇਹ ਤੁਹਾਡੇ ਵਿਚਾਰਾਂ ਦੀ ਪ੍ਰਕਿਰਤੀ ਦੇ ਅਨੁਸਾਰ ਪ੍ਰਤੀਕਿਰਿਆ ਕਰਦਾ ਹੈ। ਜਦੋਂ ਤੁਹਾਡਾ ਚੇਤਨ ਮਨ ਡਰ, ਫਿਕਰ ਅਤੇ ਤਣਾਅ ਨਾਲ ਭਰਿਆ ਹੁੰਦਾ, ਤਾਂ ਤੁਹਾਡੇ ਅਵਚੇਤਨ ਮਨ, ਮਤਲਬ ਵੱਡੇ ਮੈਂ ਵਿੱਚ ਨਕਾਰਾਤਮਕ ਭਾਵ ਪ੍ਰਵਾਹਿਤ ਹੋਣ ਲੱਗਦੇ ਨੇ। ਇਹ ਚੇਤਨ ਮਨ 'ਚ ਦਹਿਸ਼ਤ, ਸ਼ੰਕਾ ਅਤੇ ਨਿਰਾਸ਼ਾ ਭਰ ਦਿੰਦੇ ਨੇ। ਜਦੋਂ ਤੁਹਾਡੇ ਨਾਲ ਅਜਿਹਾ ਹੋਵੇ ਤਾਂ ਤੁਸੀਂ ਵੀ ਮਹਾਨ ਉਸ ਗਾਇਕ ਦੇ ਉਦਾਹਰਣ 'ਤੇ ਅਮਲ ਕਰ ਸਕਦੇ ਹੋ। ਤੁਸੀਂ ਦ੍ਰਿੜਤਾ ਅਤੇ ਪੂਰੇ ਅਧਿਕਾਰ ਨਾਲ ਆਪਣੇ ਜ਼ਿਆਦਾ ਡੂੰਘੇ ਮਨ 'ਚ ਪੈਦਾ ਹੋਏ ਅੰਦਰੂਨੀ ਭਾਵਾਂ ਨਾਲ ਕਹਿ ਸਕਦੇ ਹੋ, "ਚੁੱਪ ਰਹੋ, ਸ਼ਾਂਤ ਹੋ ਜਾਓ, ਮੈਂ ਨਿਯੰਤਰਕ ਹਾਂ, ਤੈਨੂੰ ਮੇਰੇ ਆਦੇਸ਼ ਦਾ ਪਾਲਣ ਕਰਨਾ ਹੋਵੇਗਾ, ਤੂੰ ਮੇਰੀ ਆਗਿਆ ਦਾ ਪਾਲਣ ਕਰਨ ਦੇ ਲਈ ਮਜਬੂਰ ਹੈ, ਤੂੰ ਉੱਥੇ ਦਖਲ ਨਹੀਂ ਦੇ ਸਕਦਾ ਜੋ ਤੇਰਾ ਖੇਤਰ ਨਹੀਂ ਹੈ।" ਜਦੋਂ ਤੁਸੀਂ ਆਪਣੇ ਜ਼ਿਆਦਾ ਡੂੰਘੇ ਆਪੇ ਦੀਆਂ ਅੰਦਰੂਨੀ ਭਾਵਨਾਵਾਂ ਨੂੰ ਦ੍ਰਿੜਤਾ ਅਤੇ ਅਧਿਕਾਰ ਨਾਲ ਇਹ ਆਖੋਗੇ ਤਾਂ ਨਤੀਜਾ ਦੇਖ ਕੇ ਤੁਸੀਂ ਮੰਤਰ-ਮੁਗਧ ਹੋ ਜਾਵੋਗੇ। ਤੁਹਾਡਾ ਮਨ ਸ਼ਾਂਤੀ ਅਤੇ ਸਦਭਾਵਨਾ ਨਾਲ ਭਰ ਜਾਵੇਗਾ। ਅਵਚੇਤਨ ਮਨ ਚੇਤਨ ਮਨ ਦੇ ਅਧੀਨ ਰਹਿੰਦਾ ਹੈ, ਇਸ ਲਈ ਇਸ ਨੂੰ ਅਵਚੇਤਨ ਮਨ ਕਿਹਾ ਜਾਂਦਾ ਹੈ। ਚੇਤਨ ਮਨ ਸਮੁੰਦਰੀ ਜਹਾਜ਼ ਦਾ ਕਪਤਾਨ ਹੈ। ਉਹ ਜਹਾਜ਼ ਨੂੰ ਦਿਸ਼ਾ ਦਿੰਦਾ ਹੈ। ਉਹ ਇੰਜਣ ਰੂਮ ਦੇ ਲੋਕਾਂ ਨੂੰ ਆਦੇਸ਼ ਦਿੰਦਾ ਹੈ ਤਾਂ ਉਹ ਸਾਰੇ ਬਾਇਲਰਾਂ, ਯੰਤਰਾਂ ਅਤੇ ਬਾਕੀ ਉਪਕਰਨਾਂ ਨੂੰ ਨਿਯੰਤਰਣ ਕਰਦੇ ਨੇ। ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਹ ਕਿੱਥੇ ਜਾ ਰਹੇ ਨੇ, ਉਹ ਤਾਂ ਸਿਰਫ਼ ਕਪਤਾਨ ਦੇ ਆਦੇਸ਼ ਦਾ ਪਾਲਣ ਕਰਦੇ ਆ। ਜੇ ਕਪਤਾਨ ਕੰਪਾਸ ਅਤੇ ਬਾਕੀ ਯੰਤਰਾਂ ਦੇ ਆਧਾਰ 'ਤੇ ਗਲਤ ਜਾਂ ਦੋਸ਼ਪੂਰਨ ਨਿਰਦੇਸ਼ ਜਾਰੀ ਕਰ ਦੇਵੇ ਤਾਂ ਜਹਾਜ਼ ਚੱਟਾਨਾਂ ਨਾਲ ਟਕਰਾ ਸਕਦਾ ਹੈ। ਇੰਜਣ ਰੂਮ ਦੇ ਲੋਕ ਕਪਤਾਨ ਦੇ ਆਦੇਸ਼ਾਂ ਦਾ ਪਾਲਣ ਕਰਨ ਦੇ ਲਈ ਮਜਬੂਰ ਨੇ, ਕਿਉਂਕਿ ਉਹ ਬੌਸ ਹੈ। ਉਸ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਕੀ ਕਰ ਰਿਹਾ ਹੈ। ਇਸ ਲਈ ਇੰਜਣ ਰੂਮ ਦੇ ਲੋਕ ਕਪਤਾਨ ਨਾਲ ਬਹਿਸ ਨਹੀਂ ਕਰਦੇ ਜਾਂ ਪਲਟ ਕੇ ਕੁਝ ਨਹੀਂ ਕਹਿੰਦੇ। ਉਹ ਤਾਂ ਬੱਸ ਚੁੱਪਚਾਪ ਉਸ ਦੇ ਹੁਕਮਾਂ ਦਾ ਪਾਲਣ ਕਰਦੇ ਨੇ। ਕਪਤਾਨ ਆਪਣੇ ਜਹਾਜ਼ ਦਾ ਮਾਲਕ ਹੁੰਦਾ ਹੈ ਅਤੇ ਬਾਕੀ ਲੋਕ ਉਸ ਦੇ ਆਦੇਸ਼ਾਂ ਦਾ ਪਾਲਣ ਕਰਦੇ ਨੇ। ਇਸ ਤਰ੍ਹਾਂ ਤੁਹਾਡਾ ਚੇਤਨ ਮਨ ਤੁਹਾਡੇ ਜਹਾਜ਼ ਦਾ ਕਪਤਾਨ ਅਤੇ ਮਾਲਕ ਹੁੰਦਾ ਹੈ। ਤੁਹਾਡੇ ਸਰੀਰ, ਤੁਹਾਡੇ ਮਾਹੌਲ ਅਤੇ ਤੁਹਾਡੇ ਨਾਲ ਜੁੜੇ ਸਾਰੇ ਮਾਮਲਿਆਂ ਦਾ ਚੇਤਨ ਮਨ ਆਪਣੇ ਵਿਸ਼ਵਾਸ ਅਤੇ ਅੰਦਾਜ਼ਿਆਂ ਦੇ ਆਧਾਰ 'ਤੇ ਆਦੇਸ਼ ਦਿੰਦਾ ਹੈ ਅਤੇ ਤੁਹਾਡਾ ਅਵਚੇਤਨ ਮਨ ਚੁੱਪਚਾਪ ਉਹਨਾਂ ਆਦੇਸ਼ਾਂ ਨੂੰ ਮੰਨ ਲੈਂਦਾ ਹੈ।
ਇਹ ਆਦੇਸ਼ਾਂ 'ਤੇ ਸਵਾਲ ਨਹੀਂ ਕਰਦਾ ਜਾਂ ਇਹ ਨਹੀਂ ਪੁੱਛਦਾ ਕਿ ਇਹ ਕਿਸ ਆਧਾਰ 'ਤੇ ਦਿੱਤੇ ਜਾ ਰਹੇ ਨੇ। ਜੇ ਤੁਸੀਂ ਆਪਣੇ ਆਪ ਨੂੰ ਵਾਰ-ਵਾਰ ਆਖੋ, "ਮੇਰੇ ਕੋਲ ਇਸ ਚੀਜ਼ ਨੂੰ ਖਰੀਦਣ ਲਈ ਪੈਸੇ ਨਹੀਂ ਹਨ," ਤਾਂ ਤੁਹਾਡਾ ਅਵਚੇਤਨ ਮਨ ਤੁਹਾਡੀ ਗੱਲ ਮੰਨ ਲਏਗਾ। ਉਹ ਇਹ ਤੈਅ ਕਰ ਦੇਵੇਗਾ ਕਿ ਤੁਹਾਡੇ ਕੋਲ ਆਪਣੀ ਮਨਚਾਹੀ ਚੀਜ਼ ਖਰੀਦਣ ਦੇ ਲਈ ਲੋੜੀਂਦੇ ਪੈਸੇ ਨਹੀਂ ਨੇ। ਜਦੋਂ ਤੱਕ ਤੁਸੀਂ ਇਹ ਕਹਿੰਦੇ ਰਹੋਗੇ ਕਿ ਮੇਰੇ ਕੋਲ ਉਸ ਕਾਰ, ਛੁੱਟੀਆਂ, ਉਸ ਘਰ ਦੇ ਲਈ ਪੈਸੇ ਨਹੀਂ ਹਨ, ਤਾਂ ਜ਼ਿੰਦਗੀ 'ਚ ਇਹਨਾਂ ਚੀਜ਼ਾਂ ਨੂੰ ਕਦੇ ਨਹੀਂ ਖਰੀਦ ਸਕੋਗੇ। ਤੁਸੀਂ ਸੋਚੋਗੇ ਕਿ ਅਜਿਹਾ ਹਾਲਾਤਾਂ ਦੇ ਕਾਰਨ ਹੋਇਆ ਹੈ। ਤੁਹਾਨੂੰ ਇਹ ਲੱਗੇਗਾ ਹੀ ਨਹੀਂ ਕਿ ਤੁਸੀਂ ਆਪਣੇ ਨਕਾਰਾਤਮਕ ਵਿਚਾਰਾਂ ਨਾਲ ਇਹਨਾਂ ਪ੍ਰਸਥਿਤੀਆਂ ਦੇ ਆਪ ਜਨਮਦਾਤਾ ਹੋ। ਪਿਛਲੀ ਦੀਵਾਲੀ 'ਤੇ ਇੱਕ ਰੀਤ ਨਾਮ ਦੀ ਕੁੜੀ, ਨੌਜਵਾਨ ਕੁੜੀ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਵਿਦਿਆਰਥਣ ਹੈ, ਇੱਕ ਬਹੁਤ ਹੀ ਵਧੀਆ ਸ਼ਾਪਿੰਗ ਇਲਾਕੇ 'ਚੋਂ ਲੰਘ ਰਹੀ ਸੀ। ਉਸਦੇ ਮਨ 'ਚ ਉਮੰਗ ਸੀ, ਇੱਕ ਇੱਛਾ ਸੀ। ਉਹ ਨਿਊਯਾਰਕ ਦੇ ਵਿੱਚ ਆਪਣੇ ਪਰਿਵਾਰ ਨਾਲ ਛੁੱਟੀਆਂ 'ਤੇ ਜਾਣ ਵਾਲੀ ਸੀ। ਜਦੋਂ ਰੀਤ ਇੱਕ ਦੁਕਾਨ ਦੇ ਕੋਲੋਂ ਲੰਘੀ ਤਾਂ ਉਸਦੀ ਨਜ਼ਰ ਡਿਸਪਲੇ ਵਿੰਡੋ 'ਚ ਰੱਖੇ ਇੱਕ ਸੋਹਣੇ ਸਪੈਨਿਸ਼ ਚਮੜੇ ਦੇ ਬੈਗ 'ਤੇ ਪਈ। ਉਸਨੇ ਉਸ ਨੂੰ ਰੀਝ ਨਾਲ ਦੇਖਿਆ, ਫਿਰ ਕੀਮਤ ਦੇਖਦੇ ਹੀ ਉਸਦੇ ਮੂੰਹ 'ਚੋਂ ਹਾਏ ਨਿਕਲ ਆਈ। ਉਹ ਆਪਣੇ ਆਪ ਨੂੰ ਕਹਿਣ ਲੱਗੀ, "ਮੈਂ ਇੰਨਾ ਮਹਿੰਗਾ ਬੈਗ ਕਦੇ ਨਹੀਂ ਖਰੀਦ ਸਕਾਂਗੀ।" ਤਾਂ ਉਸ ਨੂੰ ਮੇਰੇ ਲੈਕਚਰਰ ਦਾ ਇਹ ਸ਼ਬਦ ਯਾਦ ਆਇਆ, "ਕਦੇ ਵੀ ਕਿਸੇ ਨਕਾਰਾਤਮਕ ਵਾਕ ਨੂੰ ਪੂਰਾ ਨਾ ਕਰੋ। ਇਸ ਨੂੰ ਉਸੇ ਸਮੇਂ ਉਲਟਾ ਕੇ ਸਕਾਰਾਤਮਕ ਕਰ ਦਿਓ ਅਤੇ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਹੋ ਜਾਣਗੇ।" ਕੱਚ ਦੇ ਪਾਰ ਰੱਖੇ ਬੈਗ ਨੂੰ ਘੂਰਦੇ ਹੋਏ ਉਸਨੇ ਕਿਹਾ, "ਇਹ ਬੈਗ ਮੇਰਾ ਹੈ। ਇਹ ਵਿਕਾਊ ਹੈ। ਮੈਂ ਮਾਨਸਿਕ ਰੂਪ ਨਾਲ ਸਵੀਕਾਰ ਕਰਦੀ ਹਾਂ ਕਿ ਇਹ ਮੈਨੂੰ ਮਿਲੇਗਾ ਅਤੇ ਮੇਰਾ ਅਵਚੇਤਨ ਮਨ ਇਹ ਸੁਨਿਸ਼ਚਿਤ ਕਰੇਗਾ ਕਿ ਇਹ ਮੈਨੂੰ ਮਿਲ ਜਾਵੇ।" ਉਸੇ ਸ਼ਾਮ ਨੂੰ ਰੀਤ ਆਪਣੇ ਮੰਗੇਤਰ ਨੂੰ ਰਾਤ ਦੇ ਖਾਣੇ 'ਤੇ ਮਿਲੀ। ਉਹ ਰੈਪਰ 'ਚ ਲਿਪਟਿਆ ਹੋਇਆ ਇੱਕ ਸੋਹਣਾ ਤੋਹਫ਼ਾ ਲਿਆਇਆ ਸੀ। ਸਾਹ ਰੋਕ ਕੇ ਰੀਤ ਨੇ ਉਸ ਨੂੰ ਖੋਲ੍ਹਿਆ। ਉੱਥੇ ਉਹੀ ਸੋਹਣੇ ਚਮੜੇ ਦਾ ਬੈਗ ਸੀ, ਜਿਸ ਨੂੰ ਉਸਨੇ ਦੁਪਹਿਰ ਨੂੰ ਦੇਖਿਆ ਸੀ ਅਤੇ ਆਪਣਾ ਮੰਨ ਲਿਆ ਸੀ। ਉਸਨੇ ਆਪਣੇ ਮਨ ਨੂੰ ਉਮੀਦ ਨਾਲ ਭਰ ਲਿਆ ਸੀ। ਇਸ ਤਰ੍ਹਾਂ ਉਸਨੇ ਇਸ ਮਾਮਲੇ ਨੂੰ ਜ਼ਿਆਦਾ ਡੂੰਘੇ ਮਨ, ਮਤਲਬ ਕਿ ਅਵਚੇਤਨ ਮਨ 'ਚ ਪਹੁੰਚਾ ਦਿੱਤਾ ਸੀ, ਜਿਸ ਦੇ ਕੋਲ ਉਪਲਬਧੀ ਦੀ ਸ਼ਕਤੀ ਹੈ। ਬਾਅਦ 'ਚ ਰੀਤ ਨੇ ਮੈਨੂੰ ਦੱਸਿਆ, "ਮੇਰੇ ਕੋਲ ਉਸ ਬੈਗ ਨੂੰ ਖਰੀਦਣ ਲਈ ਪੈਸੇ ਨਹੀਂ ਸੀ, ਪਰ ਇਸ ਤੋਂ ਬਾਅਦ ਇਹ ਮੈਨੂੰ ਮਿਲ ਗਿਆ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਪੈਸੇ ਅਤੇ ਬਾਕੀ ਚਾਹੀਆਂ ਗਈਆਂ ਚੀਜ਼ਾਂ ਕਿੱਥੇ ਮਿਲਣਗੀਆਂ। ਉਹ ਸਾਰੇ ਮੈਨੂੰ ਆਪਣੇ ਅੰਦਰ ਦੇ ਅਮਰ ਖਜ਼ਾਨੇ 'ਚੋਂ ਮਿਲਣਗੀਆਂ।" ਉਸ ਦੇ ਅਵਚੇਤਨ ਮਨ ਨੇ ਕਿਸ ਤਰ੍ਹਾਂ ਪ੍ਰਤੀਕਿਰਿਆ ਕੀਤੀ? ਕੁਝ ਮਹੀਨੇ ਪਹਿਲਾਂ ਮੈਨੂੰ ਪਰਮ ਨਾਮੀ ਔਰਤ ਦਾ ਪੱਤਰ ਮਿਲਿਆ, ਜਿਸ ਨੇ ਮੇਰੇ ਭਾਸ਼ਣ ਸੁਣੇ ਸੀ। ਉਸ ਨੇ ਲਿਖਿਆ ਸੀ, "ਮੈਂ 75 ਸਾਲ ਦੀ ਵਿਧਵਾ ਹਾਂ। ਮੇਰੇ ਬੱਚੇ ਵੱਡੇ ਹੋਣ ਤੋਂ ਬਾਅਦ ਬਾਹਰ ਚਲੇ ਗਏ ਸੀ। ਮੈਂ ਇਕੱਲੀ ਰਹਿ ਗਈ ਸੀ ਅਤੇ ਸੋਸ਼ਲ ਸਿਕਿਉਰਿਟੀ ਅਤੇ ਥੋੜ੍ਹੀ ਜਿਹੀ ਪੈਨਸ਼ਨ ਨਾਲ ਗੁਜ਼ਾਰਾ ਕਰ ਰਹੀ ਸੀ। ਮੇਰੀ ਜ਼ਿੰਦਗੀ ਬਹੁਤ ਹੀ ਸੁੰਨੀ ਅਤੇ ਨਿਰਾਸ਼ਾਜਨਕ ਸੀ।
ਫਿਰ ਮੈਨੂੰ ਅਵਚੇਤਨ ਮਨ ਦੀਆਂ ਸ਼ਕਤੀਆਂ 'ਤੇ ਤੁਹਾਡਾ ਭਾਸ਼ਣ ਯਾਦ ਆਇਆ। ਤੁਸੀਂ ਕਿਹਾ ਸੀ ਕਿ ਦੁਹਰਾਓ, ਆਸਥਾ ਅਤੇ ਉਮੀਦ ਦੇ ਜ਼ਰੀਏ ਰਾਹੀਂ ਅਸੀਂ ਆਪਣੇ ਵਿਚਾਰ ਅਵਚੇਤਨ ਮਨ ਤੱਕ ਪਹੁੰਚਾ ਸਕਦੇ ਹਾਂ। ਕੀ ਇਹ ਸੱਚਮੁੱਚ ਹੋ ਸਕਦਾ ਹੈ? ਮੈਂ ਅਜ਼ਮਾਉਣ ਦਾ ਫੈਸਲਾ ਕੀਤਾ। ਮੇਰੇ ਕੋਲ ਗਵਾਉਣ ਲਈ ਕੁਝ ਨਹੀਂ ਸੀ। ਮੈਂ ਵਾਰ-ਵਾਰ ਪੂਰੀ ਭਾਵਨਾ ਨਾਲ ਦੁਹਰਾਉਣ ਲੱਗੀ, ਕੋਈ ਮੈਨੂੰ ਚਾਹੁੰਦਾ ਹੈ, ਕੋਈ ਮੇਰੇ ਨਾਲ ਪਿਆਰ ਕਰਦਾ ਹੈ, ਮੈਂ ਵਿਆਹੀ ਹੋਈ ਹਾਂ ਅਤੇ ਮੇਰਾ ਪਤੀ ਦਿਆਲੂ, ਪਿਆਰ ਕਰਨ ਵਾਲਾ ਅਤੇ ਅਧਿਆਤਮਿਕ ਮਾਨਸਿਕਤਾ ਵਾਲਾ ਹੈ। ਮੈਂ ਸੁਰੱਖਿਅਤ ਅਤੇ ਸੁਖੀ ਹਾਂ। ਮੈਂ ਲਗਭਗ 2 ਹਫ਼ਤਿਆਂ ਤੱਕ ਹਰ ਰੋਜ਼ ਇਹੀ ਗੱਲ ਕਈ ਵਾਰ ਦੁਹਰਾਈ ਗਈ। ਇੱਕ ਵਾਰ ਨੁੱਕਰ ਵਾਲੀ ਦਵਾਈਆਂ ਦੀ ਦੁਕਾਨ 'ਤੇ ਰਿਟਾਇਰਡ ਫਾਰਮਾਸਿਸਟ ਨਾਲ ਮੇਰੀ ਮੁਲਾਕਾਤ ਹੋਈ। ਉਹ ਦਿਆਲੂ, ਸਮਝਦਾਰ ਅਤੇ ਬਹੁਤ ਧਾਰਮਿਕ ਸੀ। ਉਹ ਮੇਰੀ ਪ੍ਰਾਰਥਨਾ ਦਾ ਆਦਰਸ਼ ਜਵਾਬ ਸਨ। ਇੱਕ ਹਫ਼ਤੇ ਦੇ ਅੰਦਰ ਹੀ ਉਹਨਾਂ ਨੇ ਮੇਰੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖ ਦਿੱਤਾ। ਇਸ ਸਮੇਂ ਅਸੀਂ ਯੂਰਪ 'ਚ ਹਨੀਮੂਨ ਮਨਾ ਰਹੇ ਹਾਂ। ਮੈਨੂੰ ਪਤਾ ਹੈ ਕਿ ਮੇਰੇ ਅਵਚੇਤਨ ਮਨ ਦੀ ਬੁੱਧੀਮੱਤਾ ਹੀ ਸਾਨੂੰ ਦੋਹਾਂ ਨੂੰ ਇੰਨਾ ਨੇੜੇ ਲਿਆਈ ਸੀ। ਫਰਮ ਨੂੰ ਪਤਾ ਲੱਗਿਆ ਕਿ ਖਜ਼ਾਨਾ ਉਸਦੇ ਅੰਦਰ ਸੀ। ਉਸਦੀ ਪ੍ਰਾਰਥਨਾ ਉਸਦੇ ਦਿਲ ਨੂੰ ਸੱਚੀ ਲੱਗੀ ਅਤੇ ਉਸਦੀ ਸਕਾਰਾਤਮਕਤਾ ਉਸਦੇ ਅਵਚੇਤਨ ਮਨ 'ਚ ਉਤਰ ਗਈ, ਜੋ ਰਚਨਾਤਮਕ ਸਾਧਨ ਹੈ। ਜਿਸ ਸਮੇਂ ਉਸਨੇ ਦ੍ਰਿੜਤਾ ਨਾਲ ਇਹ ਤਸਵੀਰ ਦੇਖੀ, ਉਸਦੇ ਅਵਚੇਤਨ ਮਨ ਨੇ ਆਕਰਸ਼ਣ ਦੇ ਨਿਯਮ ਨਾਲ ਉੱਤਰ ਲੱਭ ਲਿਆ। ਬੁੱਧੀਮਾਨੀ ਅਤੇ ਸਮਝਦਾਰੀ ਨਾਲ ਭਰਿਆ ਅਵਚੇਤਨ ਮਨ ਉਸ ਨੂੰ ਅਤੇ ਉਸਦੇ ਨਵੇਂ ਪਤੀ ਨੂੰ ਇਕੱਠੇ ਕਰਨ ਵਿੱਚ ਸਫਲ ਰਿਹਾ। ਜੋ ਵੀ ਚੀਜ਼ਾਂ ਸੱਚੀਆਂ ਹਨ, ਜੋ ਵੀ ਚੀਜ਼ਾਂ ਇਮਾਨਦਾਰ ਨੇ, ਜੋ ਵੀ ਚੀਜ਼ਾਂ ਨਿਆਂਪੂਰਨ ਨੇ, ਜੋ ਵੀ ਚੀਜ਼ਾਂ ਸ਼ੁੱਧ ਨੇ, ਜੋ ਵੀ ਚੀਜ਼ਾਂ ਪਿਆਰੀਆਂ ਨੇ, ਜੋ ਵੀ ਚੀਜ਼ਾਂ ਵਧੀਆ ਨੇ, ਜੇ ਤੁਹਾਨੂੰ ਕੋਈ ਆਸਥਾ ਹੈ ਅਤੇ ਜੇ ਤੁਹਾਨੂੰ ਕੋਈ ਖੁਸ਼ੀ ਹੈ, ਤਾਂ ਇਹਨਾਂ ਚੀਜ਼ਾਂ ਦੇ ਬਾਰੇ 'ਚ ਸੋਚੋ। ਯਾਦ ਰੱਖਣ ਯੋਗ ਵਿਚਾਰ। ਖਜ਼ਾਨਾ ਤੁਹਾਡੇ ਅੰਦਰ ਹੈ, ਆਪਣੀ ਦਿਲੀ ਇੱਛਾ ਦਾ ਉੱਤਰ ਅੰਦਰ ਲੱਭੋ। ਸਾਰੇ ਯੁੱਗਾਂ ਦੇ ਮਹਾਨ ਵਿਅਕਤੀਆਂ ਦਾ ਮਹਾਨ ਭੇਦ ਇਹ ਸੀ ਕਿ ਉਹਨਾਂ 'ਚ ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ ਨਾਲ ਸੰਪਰਕ ਕਰਨ ਅਤੇ ਉਹਨਾਂ ਨੂੰ ਮੁਕਤ ਕਰਨ ਦੀ ਪ੍ਰਤਿਭਾ ਸੀ। ਤੁਸੀਂ ਵੀ ਅਜਿਹਾ ਹੀ ਕਰ ਸਕਦੇ ਹੋ। ਤੁਹਾਡੇ ਅਵਚੇਤਨ ਮਨ ਦੇ ਕੋਲ ਸਾਰੀਆਂ ਸਮੱਸਿਆਵਾਂ ਦੇ ਉੱਤਰ ਨੇ। ਜੇ ਤੁਸੀਂ ਸੌਣ ਤੋਂ ਪਹਿਲਾਂ ਅਵਚੇਤਨ ਮਨ ਨੂੰ ਕਹੋ, ਮੈਂ ਸਵੇਰੇ 6 ਵਜੇ ਉੱਠਣਾ ਚਾਹੁੰਦਾ ਹਾਂ, ਤਾਂ ਇਹ ਤੁਹਾਨੂੰ ਠੀਕ ਉਸੇ ਸਮੇਂ ਜਗਾ ਦੇਵੇਗਾ। ਤੁਹਾਡਾ ਅਵਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਅਤੇ ਤੁਹਾਡਾ ਇਲਾਜ ਕਰ ਸਕਦਾ ਹੈ। ਹਰ ਵਿਚਾਰ ਇੱਕ ਕਾਰਨ ਹੈ ਅਤੇ ਹਰ ਹਾਲਤ ਇੱਕ ਨਤੀਜਾ ਹੈ। ਜੇ ਤੁਸੀਂ ਪੁਸਤਕ ਲਿਖਣਾ ਚਾਹੁੰਦੇ ਹੋ, ਵਧੀਆ ਨਾਟਕ ਲਿਖਣਾ ਚਾਹੁੰਦੇ ਹੋ, ਆਪਣੇ ਸਰੋਤਿਆਂ ਦੇ ਸਾਹਮਣੇ ਵਧੀਆ ਭਾਸ਼ਣ ਦੇਣਾ ਚਾਹੁੰਦੇ ਹੋ, ਤਾਂ ਇਹ ਵਿਚਾਰ ਭਾਵਨਾ ਅਤੇ ਪਿਆਰ ਦੇ ਨਾਲ ਆਪਣੇ ਅਵਚੇਤਨ ਮਨ ਤੱਕ ਪਹੁੰਚਾ ਦਿਓ। ਉਹ ਇਸ 'ਤੇ ਇਸੇ ਅਨੁਸਾਰ ਪ੍ਰਤੀਕਿਰਿਆ ਕਰੇਗਾ। ਤੁਸੀਂ ਜਹਾਜ਼ ਦੇ ਕਪਤਾਨ ਦੀ ਤਰ੍ਹਾਂ ਹੋ। ਤੁਹਾਨੂੰ ਸਹੀ ਨਿਰਦੇਸ਼ ਦੇਣੇ ਪੈਣਗੇ, ਨਹੀਂ ਤਾਂ ਜਹਾਜ਼ ਨਾਲ ਕੋਈ ਦੁਰਘਟਨਾ ਹੋ ਜਾਏਗੀ। ਇਸ ਤਰ੍ਹਾਂ ਤੁਹਾਨੂੰ ਆਪਣੇ ਅਵਚੇਤਨ ਮਨ ਨੂੰ ਸਹੀ ਆਦੇਸ਼ ਦੇਣੇ ਪੈਣਗੇ ਜੋ ਤੁਹਾਡੇ ਸਾਰੇ ਅਨੁਭਵਾਂ ਨੂੰ ਨਿਯੰਤਰਿਤ ਕਰਦਾ ਹੈ।
ਇਸ ਤਰ੍ਹਾਂ ਦੇ ਵਾਕਾਂ ਦਾ ਇਸਤੇਮਾਲ ਕਦੇ ਨਾ ਕਰੋ, ਮੇਰੇ ਕੋਲ ਇਸ ਦੇ ਲਈ ਪੈਸੇ ਨਹੀਂ ਹਨ ਜਾਂ ਮੈਂ ਇਹ ਕੰਮ ਨਹੀਂ ਕਰ ਸਕਦਾ। ਤੁਸੀਂ ਜੋ ਸੋਚਦੇ ਹੋ, ਤੁਹਾਡਾ ਅਵਚੇਤਨ ਮਨ ਉਸ ਗੱਲ ਨੂੰ ਸੱਚ ਮੰਨ ਲੈਂਦਾ ਹੈ। ਉਹ ਇਹ ਸੁਨਿਸ਼ਚਿਤ ਕਰਦਾ ਹੈ ਕਿ ਤੁਹਾਡੇ ਕੋਲ ਕਦੇ ਪੈਸੇ ਨਾ ਹੋਣ ਜਾਂ ਉਹ ਕੰਮ ਕਰਨ ਦੀ ਯੋਗਤਾ ਨਾ ਰਹੇ ਜੋ ਤੁਹਾਨੂੰ ਕਰਨਾ ਚਾਹੁੰਦੇ ਹੋ। ਇਸ ਦੀ ਥਾਂ ਦ੍ਰਿੜਤਾ ਨਾਲ ਰਹੋ, ਮੈਂ ਆਪਣੇ ਅਵਚੇਤਨ ਮਨ ਦੀ ਸ਼ਕਤੀ ਨਾਲ ਸਾਰੇ ਕੰਮ ਕਰ ਸਕਦਾ ਹਾਂ। ਜ਼ਿੰਦਗੀ ਦਾ ਨਿਯਮ ਵਿਸ਼ਵਾਸ ਦਾ ਨਿਯਮ ਹੈ। ਵਿਸ਼ਵਾਸ ਤੁਹਾਡੇ ਦਿਮਾਗ ਦਾ ਇੱਕ ਵਿਚਾਰ ਹੈ। ਉਹਨਾਂ ਚੀਜ਼ਾਂ 'ਚ ਯਕੀਨ ਨਾ ਕਰੋ ਜੋ ਤੁਹਾਨੂੰ ਨੁਕਸਾਨ ਜਾਂ ਹਾਨੀ ਪਹੁੰਚਾਉਣ। ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ 'ਚ ਯਕੀਨ ਕਰੋ। ਇਹ ਯਕੀਨ ਰੱਖੋ ਕਿ ਤੁਹਾਡਾ ਇਲਾਜ ਕਰਨਗੀਆਂ, ਪ੍ਰੇਰਿਤ ਕਰਨਗੀਆਂ, ਸ਼ਕਤੀਸ਼ਾਲੀ ਅਤੇ ਸੰਪੰਨ ਬਣਾਉਣਗੀਆਂ। ਤੁਹਾਡੇ ਵਿਸ਼ਵਾਸ ਦੇ ਅਨੁਸਾਰ ਹੀ ਤੁਹਾਨੂੰ ਸਭ ਕੁਝ ਮਿਲੇਗਾ। ਆਪਣੇ ਵਿਚਾਰਾਂ ਨੂੰ ਬਦਲੋ, ਤੁਹਾਡੀ ਤਕਦੀਰ ਆਪਣੇ ਆਪ ਬਦਲ ਜਾਏਗੀ। ਹਾਂਜੀ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ ਅਤੇ ਅਗਲੇ ਪਾਰਟ 'ਚ ਤੁਹਾਨੂੰ ਦੱਸਾਂਗੇ ਤੁਹਾਡਾ ਦਿਮਾਗ ਕਿਵੇਂ ਕੰਮ ਕਰਦਾ।